ਕੀ ਹਾਲ ਚਾਲ ਹੈ kabuterbazi ਵੀਰਾਂ ਦੇ? ਕਾਇਮ ਹੋ ਸਾਰੇ, ਠੀਕ ਠਾਕ ਹੋ? ਲਓ ਜੀ, ਆਪਣੇ ਉਧਰੋਂ ਚੱਕ ਕੇ ਕਬੂਤਰ ਆ ਨਵੇਂ ਖੁੱਡੇ 'ਚ ਕੀਤੇ ਸ਼ਿਫਟ। ਇੱਕ ਖੁੱਡੇ ਦਾ ਹੋ ਗਿਆ ਕੰਪਲੀਟ ਤੇ ਦੂਜੇ ਖੁੱਡੇ ਦਾ ਚੱਲ ਰਿਹਾ ਆਪਣੇ ਦਾ ਕੰਮ। ਉਧਰ ਮਿਸਤਰੀ ਸਾਹਿਬ ਲੱਗੇ ਹੋਏ ਨੇ। ਉਸ ਤੋਂ ਬਾਅਦ ਫੇਰ ਆਪਾਂ ਨੇ ਲਾਉਣਾ ਆ, ਉਹ ਉਧਰੋਂ ਕਰਨੇ ਆ, ਉਧਰੋਂ ਸ਼ਿਫਟ ਕਰਨੇ ਆ ਇੱਧਰ ਕਬੂਤਰ। ਆ ਜਾਲ ਲਾਉਣਾ ਮੂਹਰੇ, ਕੁਛ ਕੁ ਹੱਦ ਤੱਕ ਥੱਲੇ ਕੰਧ ਕੱਢ ਕੇ ਸਪੋਰਟ ਲਾ ਕੇ ਤਿਆਰੀ ਆ। ਬਸ ਉਧਰੋਂ ਹੁਣ ਕਬੂਤਰ ਪਾਉਣੇ ਆ ਉਧਰ। ਬਸ ਅੱਜ ਇਹ ਵੀ ਆਪਾਂ ਕੰਪਲੀਟ ਕਰ ਦੇਣਾ ਕੰਮ। ਫਿਰ ਆਪਣੇ ਆਹ ਕਬੂਤਰ ਲੈ ਜਾਣੇ ਆ ਚੱਕ ਕੇ, ਆਪਾਂ ਉਧਰ ਕਰਾਂਗੇ ਅੱਜ। ਫਿਰ ਇਸ ਮੂਹਰੇ ਜਾਲ ਲਾਵਾਂਗੇ ਇਹਦੇ। ਦੇਖੋ ਬਈ, ਇੱਧਰ ਲਾ ਦੇਣਾ ਫਿਰ ਆਪਾਂ ਨੇ ਜਾਲ। ਆਹ ਜਾਲ ਲਾ ਦੇਣਾ ਮੂਹਰੇ, ਇੰਨੀ ਮੂਹਰੇ ਗਿੱਲ ਦੀ ਆ ਜਾਣੀ ਆ। ਇੰਨਾ ਖੁੱਲ੍ਹਾ ਹੋ ਜਾਣਾ ਆਪਣਾ ਜਾਲ ਅੱਜ। ਬਈ ਮਿੱਤਰੋ, ਕਿਵੇਂ ਲੱਗਿਆ? ਹੋ ਖੁੱਡੇ ਆਪਣੇ ਪੁਰਾਣੇ ਸੀ, ਆਪਣੇ ਢਾਹ ਤੇ ਉਹ ਉਧਰ ਕੰਮ ਚੱਲਦਾ ਉਧਰ ਵੀ।
ਜਦੋਂ ਮੈਂ ਬਹਿਰੀਨ ਚਲ ਗਿਆ ਨਾ,
ਆਹ ਆਪਣੇ ਨਵੇਂ ਖੁੱਡੇ ਦੋ,
ਆਹ ਪਕੌੜਾ ਹੀ ਬਣ ਗਿਆ। ਹੈ।
ਆਓ ਆਪਣੇ ਪੁਰਾਣੇ ਖੁੱਡੇ।
ਹਾਂ, ਮੈਂ ਕਿਹਾ ਵੀ ਆ ਤਾਂ ਦੁਬਈ ਵਾਲੇ ਬਦਲੇ ਲਈ ਜਾਂਦੇ ਆ। ਉੱਥੇ ਦਾ ਭੈਣ ਦਾ ਯਾਰ ਲੱਡ
ਤੇ ਸਾਡੇ ਮਿਸਤਰੀ ਸਾਹਿਬ ਲੱਗੇ ਹੋਏ ਨੇ ਟਾਕੀਆਂ ਲਾਉਣ।
ਕਹਿੰਦੇ ਵੀ ਨਾਈਟ ਡਿਊਟੀ ਹੋਊ।
ਇੱਧਰ ਵਾੜ ਤੇ ਕੁਛ ਬਾਕੀ ਕੁਛ ਹੱਦ ਤੱਕ ਕੰਪਲੀਟ ਹੋ ਗਿਆ ਕੰਮ ਆਪਣਾ, ਕੁਛ ਕੁ ਰਹਿ ਗਿਆ। ਕਿਉਂ ਬਈ, ਕਿੰਨਾ ਕੁ ਰਹਿ ਗਿਆ ਕੰਮ ਆਪਣਾ ਖੁੱਡਿਆਂ ਦਾ?
ਆਪਣਾ ਖੁੱਡਿਆਂ ਦਾ ਤਿੰਨ ਦਿਨਾਂ ਦਾ ਕੰਮ ਰਹਿ ਗਿਆ ਬਈ।
ਮੈਂ ਤਾਂ ਅੱਜ ਹੀ ਨਿਬੇੜਦਾ ਸੀ ਸਾਰਾ।
ਅੱਜ ਕੋਈ ਨਹੀਂ ਨਿਬੜਦਾ ਵੀਰੇ।
ਇਹ ਸਹੀ ਆ। ਲਓ ਵੀ, ਕਰੋ ਦਰਸ਼ਨ।
ਕੋਈ ਉਹਨਾਂ ਨੇ ਵੀ ਉਹੀ ਦਵਾਈ ਦੇਣੀ ਆ।